ਤੇ ਗੁੱਲੀ ਡੰਡਾ ਜੇ ਤੁਹਾਡੇ ਹੁੰਦਾ ਤਾਂ ਉਹਨੂੰ ਪਹਿਲੇ ਪਾਣੀ ਤੋਂ ਪਹਿਲਾਂ ਹੀ ਕੰਟਰੋਲ ਕਰੋ। ਇੱਕ ਕੋਰ ਪਾਣ ਤੇ ਸਪਰੇਅ ਕਰ ਲਓ, ਇੱਕ ਤੁਸੀਂ ਬਾਅਦ ਦੇ ਵਿੱਚ ਕਰ ਲਓ, ਕਿਉਂਕਿ ਜੇ ਤੁਹਾਡੇ ਕਾਫੀ ਕਿਸਾਨ ਭਰਾਵਾਂ ਦੇ ਕਣਕ ਦੀ ਫਸਲ ਦੇ ਵਿੱਚ ਜਿਹੜੀ ਗੁੱਲੀ ਡੰਡੇ ਦੀ ਪ੍ਰੋਬਲਮ ਕਾਫੀ ਹੈਗੀ ਆ, ਕਿਉਂਕਿ ਹੁਣ ਜ਼ਿਆਦਾਤਰ ਕਿਸਾਨ ਭਰਾਵਾਂ ਨੇ ਪ੍ਰੀ ਨਰਸਰੀ ਵਰਤਿਆ, ਜਿਹਦੇ ਵਿੱਚ ਅਵਗੀਰਾ ਵਾਲਾ ਟੈਕਨੀਕਲ ਆਉਂਦਾ, 2 ਲੀਟਰ ਪੈਂਡੀ 60 ਗ੍ਰਾਮ ਅਵਗੀਰਾ। ਤੇ ਕਾਫੀ ਕਿਸਾਨ ਭਰਾਵਾਂ ਨੇ ਬਾਇਨੇਮ ਵਰਤੀ ਹੈ, UPL ਦੀ ਵਰਤੀ ਹੈ, ਸਿੰਜੈਂਟਾ ਦੀ ਵਰਤੀ ਹੈ, ਹੋਰ ਕਾਫੀ ਕੰਪਨੀ ਦੀ ਆਉਂਦੀ ਹੈਗੀ ਆ, ਜਿਹੜੀ ਆਪਾਂ ਕਣਕ ਬੀਜਣ ਤੋਂ 48 ਤੋਂ 72 ਘੰਟਿਆਂ ਦੇ ਵਿੱਚ ਵਿੱਚ ਆਪਣੇ ਖੇਤਾਂ ਦੇ ਵਿੱਚ ਵਰਤਦੇ ਹਾਂ। ਕਿਉਂਕਿ ਗੁੱਲੀ ਡੰਡਾ ਇੱਕ ਇਸ ਤਰ੍ਹਾਂ ਦਾ ਨਦੀਨ ਹੈ ਜਿਹੜਾ ਕਣਕ ਦੀ ਫਸਲ ਨੂੰ ਤੰਗ ਵੀ ਕਰਦਾ ਤੇ ਕਣਕ ਦੀ ਫਸਲ ਦਾ ਝਾੜ ਵੀ ਘਟਾਉਂਦਾ ਤੇ ਕਣਕ ਦੀ ਫਸਲ ਦੀ 25 ਤੋਂ 30% ਖੁਰਾਕ ਵੀ ਲੈਂਦਾ। ਤੇ ਵਿੱਚ ਜ਼ਮੀਨਾਂ ਦੇ ਇੰਨਾ ਕੁ ਗੁੱਲੀ ਡੰਡਾ ਹੋ ਜਾਂਦਾ ਹੈ ਵੀ ਦਵਾਈਆਂ ਵੀ ਉੱਥੇ ਹੱਥ ਖੜ੍ਹੇ ਕਰ ਜਾਂਦੀਆਂ ਨੇ। ਕਾਫੀ ਵਿਰਾਨ ਕਿਸਾਨ ਭਰਾ ਵਰਤਦੇ ਹੈਗੇ ਆ। ਤੇ ਕਣਕ ਦੀ ਫਸਲ ਦੇ ਵਿੱਚ ਜਿਹੜੀਆਂ ਜ਼ਮੀਨਾਂ ਦੇ ਵਿੱਚ ਨਾਲ ਦੀ ਨਾਲ ਗੁੱਲੀ ਡੰਡਾ ਜੰਮਦਾ ਹੈ, ਜਿਹੜੇ ਕਿਸਾਨ ਭਰਾਵਾਂ ਦੀ ਮਜਬੂਰੀ ਹੈਗੀ ਸੀ ਤੇ ਗੁੱਲੀ ਡੰਡੇ ਵਾਲੀ ਸਪਰੇਅ ਜਿਹੜੀ ਤੁਰਤ ਆਪਣੇ ਪੈਂਡੀ ਤੇ ਅਵਗੀਰਾ ਵਾਲੇ ਟੈਕਨੀਕਲ ਕਿਸਾਨ ਭਰਾ ਨਹੀਂ ਕਰ ਸਕੇ। ਪਹਿਲਾ ਪਾਣੀ ਲਾਉਣ ਤੋਂ ਪਹਿਲਾਂ ਤੁਸੀਂ ਕਿਹੜੇ ਕਿਹੜੇ ਟੈਕਨੀਕਲ ਵਰਤਣੇ ਹੈਗੇ ਆ? ਪਹਿਲਾ ਟੈਕਨੀਕਲ ਕਿਸਾਨ ਭਰਾ ਵਰਤਦੇ ਆ ਲੀਡਰ ਪਲੱਸ ਐਲਗ੍ਰਿਪ ਵਾਲਾ, ਜਿਹਨੂੰ ਆਪਾਂ ਟੋਟਲ ਦੇ ਨਾਮ ਨਾਲ ਜਾਣਦੇ ਹਾਂ। ਲੀਡਰ ਵਾਲਾ ਟੈਕਨੀਕਲ ਵਰਤਦੇ ਆ ਜਿਹਨੂੰ ਸਲਫਰੋਨ ਕਹਿੰਦੇ ਆਪਾਂ 75%, ਤੇ ਟੋਟਲ ਦੇ ਵਿੱਚ ਵੀ ਉਹੀ ਆਉਂਦਾ, ਉਹਦੇ ਵਿੱਚ ਐਲਗ੍ਰਿਪ ਐਡ ਹੁੰਦੀ ਹੈ। ਜਿਹੜੀਆਂ ਜ਼ਮੀਨਾਂ ਦੇ ਵਿੱਚ ਕਿਸਾਨ ਭਰਾ ਮੱਕੀ ਦਾ ਬੀਜ ਤਿਆਰ ਕਰਦੇ ਆ, ਉੱਥੇ ਕਿਸਾਨ ਭਰਾ ਇਸ ਟੈਕਨੀਕਲ ਨੂੰ ਕਰਨ ਤੋਂ ਰੋਕਦੇ ਆ, ਵੀ ਕਹਿੰਦੇ ਵੀ ਮੱਕੀ ਦੀ ਜਿਹੜੀ ਗਰੋਥ ਦੇ ਉੱਪਰ ਕਾਫੀ ਫਰਕ ਪੈਂਦਾ। ਜਿਹੜੀਆਂ ਜ਼ਮੀਨਾਂ ਦੇ ਵਿੱਚ ਤੁਸੀਂ ਮੱਕੀ ਦਾ ਬੀਜ ਤਿਆਰ ਕਰਨਾ, ਉੱਥੇ ਤਾਂ ਤੁਸੀਂ ਲੀਡਰ ਵਾਲਾ ਟੈਕਨੀਕਲ ਕਦੇ ਭੁੱਲ ਕੇ ਵੀ ਨਾ ਵਰਤੋ, ਕਿਉਂਕਿ ਮੱਕੀ ਦੀ ਫਸਲ ਉੱਥੇ ਕਾਮਯਾਬ ਜਿਹੜੀ ਨਹੀਂ ਹੁੰਦੀ। ਗੱਲ ਕਰਦੇ ਆਪਾਂ ਟੋਟਲ ਵਾਲੇ ਟੈਕਨੀਕਲ ਦੀ। ਪਹਿਲੇ ਪਾਣੀ ਤੋਂ ਪਹਿਲਾਂ ਕਿੰਨੇ ਦਿਨਾਂ ਦੀ ਫਸਲ ਤੇ ਕਰਨਾ ਹੈ ਤੇ ਪਾਣੀ ਉਹਨੂੰ ਕਰਨ ਤੋਂ ਬਾਅਦ ਕਿੰਨੇ ਦਿਨ ਬਾਅਦ ਲਾਉਣਾ, ਕਿਉਂਕਿ ਜਿਹੜਾ ਟੋਟਲ ਵਾਲਾ ਟੈਕਨੀਕਲ ਉਹਦੇ ਵਿੱਚ ਲੀਡਰ ਤੇ ਐਲਗ੍ਰਿਪ ਹੁੰਦੀ ਹੈ। ਇੱਕ ਯੂਨਿਟ 16 ਗ੍ਰਾਮ ਦਾ ਹੁੰਦਾ, 16 ਗ੍ਰਾਮ ਦੀ ਪੁੜੀ ਹੁੰਦੀ ਹੈ ਤੇ ਨਾਲ ਅੱਧਾ ਲੀਟਰ ਉਹਦੇ ਸਟਿੱਕਰ ਹੁੰਦਾ, ਤੇ ਇੱਕ ਜਾਂ ਦੋ ਪੈਕਟ ਤੁਸੀਂ ਟੌਪਿਕ ਤੇ ਪਾ ਸਕਦੇ ਹੋ। ਕਰਨਾ ਕਦੋਂ ਹੈ? ਜਦੋਂ ਤੁਹਾਡੀ ਫਸਲ ਪਾਣੀ ਲਾਉਣ ਤੋਂ ਹਫ਼ਤਾ 10 ਦਿਨ ਪਹਿਲਾਂ। ਇੱਕ ਯੂਨਿਟ ਟੋਟਲ ਦਾ, 2 ਯੂਨਿਟ ਟੌਪਿਕ ਦੇ ਤੁਸੀਂ ਇੱਕ ਕਿੱਲੇ ਦੇ ਵਿੱਚ ਵਰਤ ਸਕਦੇ ਹੋ। ਵਧੀਆ ਪਾਣੀ ਖੁੱਲ੍ਹਾ ਪਾ ਕੇ ਜਾਂ ਤਾਂ ਕੱਟ ਨੋਜ਼ਲ ਨਾਲ ਵਰਤੋ ਜਾਂ ਬੂਮ ਸਪਰੇਅ ਦੇ ਨਾਲ ਸਪਰੇਅ ਕਰਵਾ ਲਓ। ਹਫ਼ਤਾ ਜਾਂ 10 ਦਿਨ ਤੱਕ ਤੁਸੀਂ ਨੇ ਪਾਣੀ ਨਹੀਂ ਲਾਉਣਾ, ਕੋਈ ਉਹਦੇ ਵਿੱਚ ਯੂਰੀਆ ਨਹੀਂ ਪਾਉਣੀ। ਉਹਦੇ ਨਾਲ ਕਾਰਨ ਕੀ ਹੈ ਵੀ ਜਦੋਂ ਤੁਸੀਂ ਕਰੋਗੇ ਗੁੱਲੀ ਡੰਡਾ ਤਾਂ ਇੱਕ ਵਾਰੀ ਦੇਖੋ ਲਾਲ ਹੋ ਜਾਊਗਾ, 50% ਤੱਕ ਗੁੱਲੀ ਡੰਡਾ ਕੰਟਰੋਲ ਉਹਦੇ ਨਾਲ ਹੋ ਜਾਊਗਾ। ਉਹਦੇ ਵਿੱਚ ਜੇ ਤੁਸੀਂ ਜਲਦੀ ਪਾਣੀ ਲਾਉਂਦੇ ਹੋ ਤਾਂ ਕਣਕ ਵੀ ਪੀਲੀ ਪੈ ਸਕਦੀ ਹੈ, ਕਣਕ ਜਿਹੜੀ ਮੱਚ ਵੀ ਸਕਦੀ ਹੈ। ਤੇ ਦੂਸਰੀ ਗੱਲ, ਜਦੋਂ ਤੁਸੀਂ ਹਫ਼ਤੇ 10 ਦਿਨ ਦੇ ਬਾਅਦ ਪਾਣੀ ਲਾਉਂਗੇ, 50% ਜਿਹੜਾ ਗੁੱਲੀ ਡੰਡਾ ਮਰ ਗਿਆ, ਉਹ ਅਗਲੇ ਪਾਣੀ 'ਤੇ ਉਹਨੇ ਨਹੀਂ ਚੱਲਣਾ। ਜਿਹੜਾ ਤਾਕਤਵਰ ਗੁੱਲੀ ਡੰਡਾ ਰਹੇਗਾ, ਉਹ ਅਗਲੇ ਪਾਣੀ 'ਤੇ ਚੱਲੇਗਾ। ਫਿਰ ਆਪਾਂ ਪਹਿਲਾ ਪਾਣੀ ਲਾਉਣ ਤੋਂ ਬਾਅਦ ਉੱਥੇ ਐਕਸੀਅਲ ਵਾਲਾ ਟੈਕਨੀਕਲ ਆਉਂਦਾ, ਉਹਦੀ ਵੀ ਆਪਾਂ 400 ml ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਜਿਹੜੀ ਉਹਦੇ ਵਿੱਚ ਆਪਾਂ ਸਪਰੇਅ ਕਰਨੀ ਹੈਗੀ ਆ, ਕਿਉਂਕਿ ਗੁੱਲੀ ਡੰਡਾ ਇੱਕ ਇਸ ਤਰ੍ਹਾਂ ਨਦੀਨ ਹੈ, ਕਣਕ ਦੀ ਫਸਲ ਨੂੰ ਸਭ ਤੋਂ ਵੱਧ ਮੈਂ ਪਹਿਲਾਂ ਦੱਸਿਆ ਵੀ ਇਹ ਤੰਗ ਵੀ ਕਰਦਾ ਹੈਗਾ। ਤੇ ਕਿਸਾਨ ਭਰਾ ਦੋ ਚੀਜ਼ਾਂ ਵਰਤ, ਜੇ ਤੁਸੀਂ ਮੱਕੀ ਦੀ ਫਸਲ ਨਹੀਂ ਕਰਨੀ ਤਾਂ ਟੋਟਲ ਵਾਲਾ ਟੈਕਨੀਕਲ ਵਰਤੋ, ਇੱਕ ਯੂਨਿਟ ਟੋਟਲ ਦਾ, ਇੱਕ ਯੂਨਿਟ ਤੁਸੀਂ ਉਹ 1.5 ਤੋਂ 2 ਯੂਨਿਟ ਜਿਹੜੇ ਉਹਦੇ ਵਿੱਚ ਟੌਪਿਕ ਦੇ ਤੁਸੀਂ ਨੇ ਵਰਤਣੇ ਆ। ਹਫ਼ਤਾ 10 ਦਿਨ ਪਾਣੀ ਦਾ ਜਿਹੜਾ ਗੈਪ ਰੱਖਣਾ ਹੈਗਾ। ਤੇ ਦੂਸਰੀ ਗੱਲ, ਉਹ 'ਤੇ ਤੁਸੀਂ ਅਵਕੀਰਾ ਵਾਲਾ ਵੀ ਟੈਕਨੀਕਲ, ਇਕੱਲਾ ਹੀ ਅਵਕੀਰਾ ਵਾਲਾ ਕਰ ਸਕਦੇ ਹੋ। 60 ਗ੍ਰਾਮ ਜਿਹੜੀ ਅਵਕੀਰਾ ਸ਼ੀਸ਼ੀ ਆਉਂਦੀ ਹੈ, ਇੱਕ ਕਿੱਲੇ ਦੇ ਵਿੱਚ ਤੁਸੀਂ ਵਰਤ ਸਕਦੇ ਹੋ। ਪਾਣੀ ਲਾਉਣ ਤੋਂ 2 ਤੋਂ 3 ਦਿਨ ਪਹਿਲਾਂ ਟੋਟਲ ਵਾਲਾ ਟੈਕਨੀਕਲ ਹਫ਼ਤੇ 10 ਦਿਨ ਦਾ ਫਰਕ ਰੱਖਣਾ ਤੇ ਜਿਹੜਾ ਅਵਕੀਰਾ ਵਾਲਾ ਟੈਕਨੀਕਲ ਹੈ, ਉਹਦਾ ਅਸੀਂ 2 ਤੋਂ 3 ਦਿਨ ਦਾ ਫਰਕ ਰੱਖਣਾ। ਉਸ ਤੋਂ ਬਾਅਦ ਪਾਣੀ ਲਾਉਣਾ ਤੇ ਪਾਣੀ ਲਾਉਣ ਤੋਂ ਜਿਹੜੀ ਇਹ ਇੱਕ ਦਿਨ ਪਹਿਲਾਂ ਜਾਂ 2 ਦਿਨ ਪਹਿਲਾਂ ਤੁਸੀਂ ਜ਼ਮੀਨ ਦੇ ਹਿਸਾਬ ਦੇ ਨਾਲ ਜਿਹੜੀ ਉਹਦੇ ਵਿੱਚ ਯੂਰੀਆ ਜਿਹੜੀ ਖਾਦ ਖੁਰਾਕ ਜਿਹੜੀ ਤੁਸੀਂ ਪਾਉਣੀ ਹੈ, ਉਹ ਆਪਦੇ ਹਿਸਾਬ ਦੇ ਨਾਲ ਜਿਹੜੀ ਪਾਉਂਦੇ ਰਹਿਣਾ, ਕਿਉਂਕਿ ਇਸ ਸਾਲ ਅਵਕੀਰਾ ਵਾਲਾ ਟੈਕਨੀਕਲ ਪ੍ਰੀ ਨਰਸਰੀ ਕਣਕ ਬੀਜਣ ਸਾਰ ਕਾਫੀ ਕਿਸਾਨ ਭਰਾਵਾਂ ਨੇ ਕੀਤਾ ਹੈਗਾ। ਉਹਦੇ ਕਾਫੀ ਵਧੀਆ ਕਿਸਾਨ ਭਰਾਵਾਂ ਨੂੰ ਜਿਹੜੇ ਰਿਜ਼ਲਟ ਵੀ ਮਿਲਦੇ ਹੈਗੇ। ਜਿਹੜੇ ਕਿਸਾਨ ਭਰਾਵਾਂ ਨੂੰ ਦੇਖੋ ਮਜਬੂਰੀ ਸੀ, ਵਾਹਣ ਜ਼ਿਆਦਾ ਸੀ ਜਾਂ ਘਰੇਲੂ ਪ੍ਰੋਬਲਮਾਂ ਹੋ ਜਾਂਦੀਆਂ ਨੇ, ਜਿਵੇਂ ਮੰਡੀਆਂ ਦੇ ਵਿੱਚ ਕਿਸਾਨ ਇਸ ਸਾਲ ਜ਼ਿਆਦਾ ਖੱਜਲ ਖੁਆਰ ਹੋਇਆ, ਉਹਦੇ ਕਰਕੇ ਵੀ ਕੰਮ ਜਿਹੜਾ ਲੇਟ ਹੋਇਆ। ਤੇ ਗੁੱਲੀ ਡੰਡਾ ਜੇ ਤੁਹਾਡੇ ਹੁੰਦਾ ਤਾਂ ਉਹਨੂੰ ਪਹਿਲੇ ਪਾਣੀ ਤੋਂ ਪਹਿਲਾਂ ਹੀ ਕੰਟਰੋਲ ਕਰੋ। ਇੱਕ ਕੋਰ ਪਾਣ 'ਤੇ ਸਪਰੇਅ ਕਰ ਲਓ, ਇੱਕ ਤੁਸੀਂ ਬਾਅਦ ਦੇ ਵਿੱਚ ਕਰ ਲਓ, ਕਿਉਂਕਿ ਜੇ ਤੁਹਾਡੇ ਉਹਦੇ ਵਿੱਚੋਂ 5-10% ਰਹਿੰਦਾ ਵੀ, 5-10% ਦੇ ਨਾਲ ਕੋਈ ਜ਼ਿਆਦਾ ਤੁਹਾਡੇ ਨੁਕਸਾਨ ਨਹੀਂ ਹੋਣਾ। ਟੋਟਲ ਵਾਲਾ ਟੈਕਨੀਕਲ 2 ਤੋਂ 4 ਪੱਤੇ ਗੁੱਲੀ ਡੰਡਾ ਕੰਟਰੋਲ ਕਰੇਗਾ, 2 ਤੋਂ 3-4 ਪੱਤਿਆਂ ਤੱਕ ਚੌੜੇ ਪੱਤੇ ਵਾਲਾ ਨਦੀਨ ਜਿਹੜਾ ਕੰਟਰੋਲ ਕਰੇਗਾ। ਜੇ ਪਾਣੀ ਲਾ ਕੇ ਸਪਰੇਅ ਕਰਨੀ ਹੈ ਤਾਂ ਜ਼ਮੀਨ ਦੇ ਵਿੱਚ ਆਪਣੇ ਪੈਰ ਜਿਹੜੇ ਗੱਡਦੇ ਨਾ ਹੋਣ, ਜ਼ਮੀਨ ਪੈਰ ਝੱਲਦੀ ਹੋਵੇ, ਜ਼ਮੀਨ ਬੱਤਰ ਹੋਣ 'ਤੇ ਜਿਹੜੀ ਸਪਰੇਅ ਕਰਨੀ, ਘੱਟ ਲੈਵਲ ਨਾਲ ਸਪਰੇਅ ਕਰਨੀ, ਧੁੱਪ ਚੜ੍ਹੀ ਤੋਂ ਸਪਰੇਅ ਕਰਨੀ ਆ। ਤੇ ਹੋਰ।